ਜੀ ਦਾ ਖਾਲਸਾ ਵੈਗੂ ਜੀ ਦੀ ਫਤਿਹ ਅੱਜ ਆਪਾਂ ਇੱਥੇ ਸਾਰੇ ਹੀ ਸੰਤ ਮਹਾਰਾਜ ਜੀ ਦੇ ਆਨ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਜਨਮ ਦਿਹਾੜਾ ਮਨਾ ਰਹੇ ਸੀ ਤੇ ਉਸ ਸਤਗੁਰ ਦੇ ਅੱਗੇ ਕਿਸੇ ਦਾ ਜੋਰ ਨਹੀਂ ਚੱਲਦਾ ਕਿਸੇ ਦਾ ਕੋਈ ਹੱਕ ਨਹੀਂ ਚੱਲਦਾ ਬਾਬਾ ਬਲਵਿੰਦਰ ਸਿੰਘ ਨੇ ਰਾਤ 11:30 ਵਜੇ ਤੱਕ ਕੀਰਤਨ ਕੀਤਾ ਗੁਰਦੁਆਰੇ ਚੋਂ ਪੜਿਆ ਫਿਰ ਕਮਰੇ ਚ ਆ ਗਏ ਕਮਰੇ ਚ ਆ ਕੇ 12:00 ਵਜੇ ਆਪਣੀ ਕੁੰਡੀ ਲਾ ਲਈ ਸਵੇਰ 12:00 ਵਜੇ ਸੇਵਾਦਾਰ ਨੂੰ ਕਹਿੰਦੇ ਉੱਥੇ ਕੋ ਹੋਰ ਸੇਵਾਦਾਰ ਪਰਮਜੀਤ ਸਿੰਘ ਕਹਿੰਦੇ ਪਰਮਜੀਤ ਸਿੰਘ ਨੂੰ ਬੁਲਾ ਲਓ ਉਹਨਾਂ ਨੇ ਬੁਲਾ ਲਿਆ ਕਹਿੰਦੇ ਮੈਨੂੰ ਤਾਂ ਸਾਦੀ ਪ੍ਰੋਬਲਮ ਆ ਰਹੀ ਹੈ ਉਧਰ ਦੇ ਚੱਕੇ ਰਾਣਾ ਸਾਹਿਬ ਹਸਪਤਾਲੇ ਉੱਥੇ ਲਗੇ ਉਹਨਾਂ ਨੇ ਦੇਖਿਆ ਕਿ ਹੈ ਵੀ ਤਾਂ ਗੜਬੜ ਹੁੰਦੀ ਆ ਉਹ ਕਹਿੰਦੇ ਤੁਸੀਂ ਲੁਧਿਆਣੇ ਲੈ ਜਾਓ ਲੁਧਿਆਣੇ ਫੋਟੀ ਹਸਪਤਾਲ ਨੂੰ ਜਾ ਹੀ ਰਹੇ ਸੀ ਕਿ ਰਸਤੇ ਵਿੱਚੇ ਉਹ ਸੰਤ ਮਹਾਰਾਜ ਦੇ ਚਰਨਾਂ ਵਿੱਚ ਜਾਪਣਾ ਚ ਜਿਵੇਂ ਬਾਬਾ ਜੀ ਨੇ ਦੱਸਿਆ ਵੀ ਪਤਾ ਨਹੀਂ ਅਗਲੇ ਸਾਲ ਕੌਣ ਹੋਊਗਾ ਕੌਣ ਨਹੀਂ ਇਹ ਮੈਂ ਹੀ ਪਿਛਲੇ ਸਾਲ ਅਗਸਤ ਦੇ ਮਹੀਨੇ ਚ 11 12 ਮਹਾਪੁਰ ਚਲੇ ਗਏ ਸੀ ਹਜੇ ਭਾਦੋਂ ਦਾ ਮਹੀਨਾ ਚੜ੍ਹਦਾ ਅਗਸਤ ਆਉਂਦਾ ਹੈ ਬਹੁਤ ਭਾਰਾ ਹੁੰਦਾ ਤੇ ਬਹੁਤ ਸੰਗਤਾਂ ਚਲੀ ਜਾਂਦੀਆਂ ਨੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਇੱਕ ਸਮੇਂ ਨੂੰ ਅਜਾਈ ਨਾਮ ਬਚਾਓ ਬਾਤੇ ਬਾਤ ਸਿਮਰਨ ਪਾਠ ਸੇਵਾ ਕਰੋ ਤੇ ਗੁਰੂ ਸਭ ਮਾਲ ਦੇ ਜਨਨ ਨਾਲ ਜੜੋ ਜਿਨ੍ਹਾਂ ਨੇ ਅਮਰਤ ਨਹੀਂ ਛੱਕਿਆ ਉਹ ਅਮਰਤ ਛੱਕੇ ਗੁਰੂ ਵਾਲੇ ਬਣ ਤਾਂਗੇ ਸਤਗੁਰ ਸੰਦੋਂ ਅਸਾਂ ਜਦੋਂ ਆਪਾਂ ਉੱਥੇ ਜਾਈਏ ਹੁਣ ਤਾਂਗੇ ਆਪਾਂ ਨੂੰ ਉਹ ਆਪਣੇ ਬੱਚਿਆਂ ਨੂੰ ਆਪਣੇ ਬਾਬਸ ਸੰਭਾਲ ਲੈਣ ਸਾਨੂੰ ਬਾਹਰ ਜਾ ਕੇ ਰੋਲਣਾ ਪਵੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬਾਰ-ਬਾਰ ਇਹ ਬੇਨਤੀ ਕਰਦੇ ਆਂ ਬਾਬਾ ਜੀ ਵੀ ਬਲਬੀਰ ਸਿੰਘ ਇਹ ਬੇਨਤੀ ਕਰਦੇ ਆਂ ਭਾਈ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੋ ਹੋਰ ਵੀ ਕਈ ਸੰਗਤਾਂ ਪਿੱਛੇ ਛੇੜ ਗਿਆ ਪਿਛਲੇ ਸਾਲ ਗੰਡੂ ਵਾਲੇ ਬਾਬਾ ਜੀ ਛੱਡ ਗਏ ਸੀ ਐਸਾ ਲੋ ਜਿਹੜਾ ਕਾਕਾ ਜੀ ਦਾ ਤਰਨਜੀਤ ਸੀਗਾ ਜਿਹਨੂੰ ਤੰਨਾਏ ਦੀ ਜਿਹੜਾ ੰਨਾ ਕਹਿਣ ਲੱਗੇ ਸੀਗੇ ਉਹਨਾਂ ਨੇ ਵੀ ਸ੍ਰੀ ਛਟਾ ਇਸ ਕਰਕੇ ਸਤਿਗੁਰਾਂ ਨੇ ਜਿੰਨੀ ਜਿੰਨੀ ਸੇਵਾ ਦਿੱਤੋ ਲੈਣੀ ਹੈ ਉਹ ਲੈ ਲੈਣੀ ਆ ਇਹ ਮੌਕੇ ਨਾ ਗਵਾਓ ਸਮਾਂ ਬਰਬਾਦ ਨਾ ਕਰੋ ਪਾਠ ਕਰੋ ਅਤੇ ਵਿਚੜੀਆਂ ਰੂਹਾਂ ਦੇ ਵਾਸਤੇ ਅਰਦਾਸ ਕਰੋ ਕਿ ਸਤਿਗੁਰੂ ਜੀ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਓ ਤੇ ਸਾਡੀਆਂ ਭੁੱਲਾਂ ਵਖ ਜੋ ਤੇ ਸਾਨੂੰ ਆਪਣੇ ਚਰਨਾਂ ਨਾਲ ਜੋੜੇ